ਹੁੰਦਾ ਦਾਤੀਏ ਮੋਰ ਤੇਰੇ ਵਾਂਗ।
कंधे पे चुन्नी है, कोई असला तो नहीं, अगर आप पे ओढ़ दूं कोई मसला तो नहीं। ਇਹਨੂੰ ਸ਼ੇਰ ਦਾ ਗੈਟਅਪ ਉਹਨਾਂ ਨੇ ਪਵਾ ਦਿੱਤਾ, ਪਰ ਸੱਚੀ ਜਾਣੀ ਸ਼ੇਰ ਲੱਗਦਾ ਕਿਸੇ ਪਾਸੇ ਨਹੀਂ ਸੀ। ਐਨ ਪੂਰਾ ਵਧੀਆ ਮੂੰਹ ਇਹ ਕਰਦਾ ਆਇਆ ਪਿੱਛੇ। ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਮੁਝੇ ਸਾਰੇ ਪਾਗਲ।
Welcome ਹੈ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ।
ਪਤਾ ਹੀ ਆ ਤੁਹਾਨੂੰ।
ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੀ। ਅੱਜ ਦਾ ਵੀਡੀਓ ਦਾ ਵਲੌਗ ਅਸੀਂ ਸ਼ੁਰੂ ਕੀਤਾ, ਅੱਜ ਦਾ ਜਿਹੜਾ ਵਲੌਗ ਹੈ ਸ਼ੁਰੂ ਕੀਤਾ ਆਪਾਂ ਸਿੱਧਾ ਲੋਕੇਸ਼ਨ ਤੋਂ, ਕਿਉਂਕਿ ਅਸੀਂ ਆਏ ਹੋਏ ਹਾਂ Prakash location Ludhiana pre wedding shoot ਕਰਨ ਵਾਸਤੇ।
ਇਹ ਕੀ ਟ੍ਰੈਂਡ ਹੈ? ਉਹ ਸੱਟ
ਤੇ ਸਾਡੇ ਨਾਲ ਸਾਡੇ ਚੰਗੂ ਮੰਗੂ ਇਹ ਰਾਜ ਫੁੱਟ ਕੱਪੜੀ।
ਧੌਣ ਖੋਪੜੀ,
ਇਹ ਬੰਦਾ ਸੁੱਤਾ ਹੀ ਰਹਿੰਦਾ, ਅੱਜ ਜਾਗਦਾ ਪਿਆ। ਦੇਖੋ, ਅੱਗੇ ਸੁੱਤਾ ਰਹਿੰਦਾ, ਅੱਜ ਜਾਗਦਾ ਪਿਆ।
ਅੱਜ
ਨੀਂਦ ਪੂਰੀ ਹੈ,
ਇਹਦੀ ਅੱਜ ਨੀਂਦ ਨੀਂਦ ਪੂਰੀ।
ਨੀਂਦ ਪੂਰੀ ਹੈ।
ਜਿੱਥੇ ਅਸੀਂ ਅੱਜ ਸ਼ੂਟ ਕਰਨ ਆਏ ਆ, ਉਹ ਬੰਦਿਆਂ ਨੇ ਪੁੱਛਿਆ, ਭਾਜੀ ਬੰਦਾ ਕੌਣ ਆ ਜਿਹੜਾ ਸੁੱਤਾ ਰਹਿੰਦਾ ਹੈ? ਕਹਿੰਦਾ ਭਾਜੀ ਭਾਜੀ
ਹਾਂ, ਸਹੀ ਗੱਲ ਆ। ਬੰਦੇ ਦੀ ਬੰਦੇ ਚ ਇਹ ਆਇਆ ਇਦਾਂ।
ਏਦਾਂ ਨਹੀਂ, ਏਦਾਂ।
ਸੋ ਆਪਾਂ ਆਏ ਆ ਪ੍ਰਕਾਸ਼ ਲੋਕੇਸ਼ਨ ਲੁਧਿਆਣੇ ਦੇ ਪ੍ਰੀ ਵੈਡਿੰਗ ਸ਼ੂਟ ਕਰਨ ਵਾਸਤੇ। ਤੁਹਾਨੂੰ ਦਿਖਾਵਾਂਗੇ ਲੋਕੇਸ਼ਨ ਵੀ, ਤੇ ਥੋੜੀ ਬਹੁਤੀ ਲੋਕੇਸ਼ਨ ਜਿਹੜੀ ਹੈਗੀ ਆ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਚੈੱਕ ਕਰ ਸਕਦੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਆਪਾਂ ਤੁਹਾਡੇ ਨਾਲ ਇਦਾਂ ਹੀ ਖੱਪਖਾਨਾ ਅੱਜ ਚੱਲਦਾ ਰਹੂਗਾ, ਕਿਉਂਕਿ ਮੌਸਮ ਦੀ ਗੱਲਬਾਤ ਕਰੀਏ ਤਾਂ ਮੌਸਮ ਅੱਜ ਬਿਲਕੁਲ ਕਹਿ ਲਈਏ ਵੀ ਬਹੁਤ ਜ਼ਿਆਦਾ ਠੰਡਾ ਆ, ਧੁੱਪ ਬਿਲਕੁਲ ਨਹੀਂ ਜਿਹੜੀ, ਹਵਾ ਬੜੀ ਠੰਡੀ ਚੱਲਣ ਰਹੀ ਆ।
ਭਾਜੀ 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 ਮੇਰੀ ਗੱਲ ਸੁਣੋ।
ਸ਼ੂਟ ਰੈਡੀ ਹੋਇਆ ਨਹੀਂ? ਆ ਦੇਖੋ, ਆ ਦੇਖੋ, ਝੂਟੇ ਲੈ ਰਹੇ ਆ।
ਕਰ ਦਿਓ ਭਾਜੀ।
ਆ ਦੇਖੋ, ਉਹ ਤੁਸੀਂ ਇੱਥੇ ਝੂਟੇ ਲੈਣ ਆਏ ਆ? ਪਹਿਲਾਂ ਦੱਸੋ ਹੈ।
ਹਾਂਜੀ ਭਾਈ, ਸ਼ੂਟ ਹਜੇ ਸ਼ੁਰੂ ਨਹੀਂ ਹੋਇਆ ਵਾ, ਗਿਆਰਾਂ ਵੱਜਣ ਵਾਲੇ ਆ ਤੇ ਕਸਟਮਰ ਕਹਿੰਦੇ ਭਾਜੀ ਸਾਡੀ ਚੇਂਜ ਕੀਤਾ ਕਰ ਦਿਓ।
ਆ ਦੇਖ, ਇਹਦੇ ਇਹਦੇ ਲੱਗ ਆਏ ਨਹੀਂ ਹੈ ਵੀ ਇਹ ਇਹ ਤੇਰੀਆਂ ਚੀਜ਼ਾਂ ਪੈਣੀਆਂ ਨਹੀਂ ਹੈਗੀਆਂ।
ਕੋਈ ਚੱਕਰ ਨਹੀਂ।
ਆਹ ਦੇਖੋ ਕਿੱਦਾਂ ਮਸਤੀ ਨਾਲ ਲੱਗੇ ਝੂਟੇ ਲੈਣ।
ਜੇ ਮੈਂ ਹੁੰਦਾ ਦਾਤੀਏ ਮੋਰ ਤੇਰੇ ਵਾਂਗ।
ਇਹ ਨਾ ਕੱਲ ਕਿ ਪਰਸੋਂ ਨਾ ਆ ਦੇਖ, ਆਹ ਮੋਰ ਜ਼ਿਆਦਾ ਵਧੀਆ, ਇਹ ਜ਼ਿਆਦਾ ਨਹੀਂ ਫੜ ਫੜ
ਕਾਂ ਲੱਗਦਾ ਵਾ, ਮੋਰ ਲੱਗਦਾ।
ਇਹ ਮੋਰ ਲੱਗਦਾ ਆ, ਇਹ ਟੂ ਮੱਚ ਮੋਰ ਲੱਗਦਾ। ਇਹ ਮੋਰ ਉਹ ਆ,
ਮੇਰੇ ਮੇਰੇ ਉਦੋਂ ਖੋਲਦੇ ਆ ਜਦੋਂ।
ਇਹ ਮੋਰ ਨਹੀਂ ਲੱਗਦਾ, ਮੋਰ ਨਹੀਂ, ਇਹ ਮੋਰ ਨਹੀਂ ਲੱਗਦਾ। ਇਹਦੇ ਤੁਸੀਂ ਝੂਟੇ ਲਓ, ਗੱਡੀ ਜਿਹੜੀ ਨਾ ਪਟਰੀ ਤੋਂ ਥੱਲੇ ਉਤਰ ਗਈ ਤਾਂ ਤੁਸੀਂ ਐ ਨੂੰ ਰੁੜ। ਸੋ ਇਹ ਲੈ ਰਹੇ ਆ ਜੀ ਝੂਟੇ। ਸੋ ਪ੍ਰਕਾਸ਼ ਲੋਕੇਸ਼ਨ ਤੇ ਅੱਜ ਦਾ ਸ਼ੂਟ ਕਲਾਇੰਟ ਹੋ ਰਿਹਾ ਰੈਡੀ। ਜਿੱਦਾਂ ਹੀ ਕਲਾਇੰਟ ਰੈਡੀ ਹੋ ਕੇ ਆਂਦਾ ਆ, ਉਦਾਂ ਹੀ ਫਿਰ ਆਪਾਂ ਸ਼ੂਟ ਸਟਾਰਟ ਕਰ ਦੇਣਾ ਆ। ਤੇ ਵਧੀਆ ਲੋਕੇਸ਼ਨ ਆ, ਬਹੁਤ ਵਧੀਆ ਲੋਕੇਸ਼ਨ ਆ, ਨੀਅਰ ਅਬਾਊਟ ਆ। ਕੁਛ ਨਾ ਕੁਛ ਚੇਂਜ ਹਰ ਸਾਲ ਕਰਦੇ ਰਹਿੰਦੇ ਆ। ਲਾਸਟ ਟਾਈਮ ਜਿਹੜਾ ਸੀਗਾ ਉਹ ਇੱਥੇ ਅਲੱਗ ਸੀ, ਇਸ ਸਾਲ ਥੋੜ੍ਹਾ ਪਿੱਛ ਥੱਲੇ ਥੋੜ੍ਹਾ ਜਿਹਾ ਚੇਂਜ ਕਰ ਦਿੱਤਾ ਆ। ਤੇ ਠੀਕ ਹੈ, ਵਧੀਆ ਲੋਕੇਸ਼ਨ ਆ। ਹਰ ਸਾਲ ਕੁਛ ਨਾ ਕੁਛ ਅਪਡੇਟ ਕਰਦੇ ਰਹਿੰਦੇ ਤੇ ਕਰਨੀ ਵੀ ਚਾਹੀਦੀ ਆ। ਭਾਈ ਮੈਨੂੰ ਇੱਕ ਗੱਲ ਦੱਸੋ, ਹਾਂ,
ਇੱਕ ਪੰਡਤ ਤੇ ਇੱਕ ਆਂਟੀ ਵਾਲੀ।
ਕਿਹੜੀ?
ਉਹ ਥੋੜੇ ਦਿਨ ਪਹਿਲਾਂ ਜਿਹੜੀ ਉਹ ਉੱਥੇ ਕੀਤਾ ਸੀਗਾ ਆਪਾਂ, ਉਹ ਉੱਥੇ ਭਈਆ ਮੰਡੀ ਕੋ।
ਅੱਛਾ, ਉਹ ਜਿਹੜਾ ਆਂਟੀ ਪੰਡਤ ਨੂੰ ਪੈਣ ਡਈ ਸੀ,
ਆਹੋ।
ਉਹ ਬਹੁਤ ਭਰਾਵਾ ਸੀ,
ਆਂਟੀ ਪੰਡਤ ਤੋਂ ਦੋ ਕਦਮ ਅੱਗੇ ਹੀ ਸੀ।
ਦੋ ਕਦਮ ਅੱਗੇ ਸੀ। ਉਹਨੇ ਭਰਾਵਾ ਪੰਡਤ ਦੇ ਵਾਲੇ ਉਹ ਹੋਈ ਨਾ ਉਹ ਵੀ ਉਹ ਕੀ ਕਹਿ ਕੀ ਰਹੀ ਸੀ ਭਲਾ ਉਹ ਉਹਦੇ।
पंडित जी अगर मैं फेरे देखती ना तो मैं खुद करा लेती, ठीक है ना?
अगर मैं देखता देख देख रही होती तो खुद करवा लेती। ये क्या बात हुई? नहीं, ये कौन बात हुई का? ये ये कौन बात हुई का?
हाँ, यूपी तो है। हम्म।
सात फेरे होते हैं और तूने पांच बार घुमाया और उस वहीं पे बिठा दिया।
अच्छा।
उठाइए उनको, फिर से घुमाइए।
हम्म। ਫਿਰ ਸੱਤ ਫੇਰੇ ਕਰਾਏ ਪੰਡਤ ਜੀ, ਫਿਰ ਪੈ ਗਈ
ਫਿਰ ਭਰਾਵਾ ਉਹਨੂੰ ਦੋ ਵਾਰੀ ਫੇਰ ਘੁਮਾਇਆ। ਫਿਰ ਕੋ ਰਾਤ ਦਾ ਜਾਗਰਣ ਸੀ ਤੇ
ਅੱਛਾ, ਮੋਰ
ਉੱਥੇ ਗਾਣਾ
ਭਾਈ ਨੇ ਭਾਈ ਨੇ ਬਣਨਾ ਸੀ ਜਾਗਰਣ ਤੇ ਮੋਰ।
ਮੋਰ।
ਜੇ ਮੈਂ ਹੁੰਦਾ ਦਾਤੀਏ,
ਕਹਿੰਦਾ ਇੱਕ ਮਿੰਟ, ਇੱਕ ਮਿੰਟ, ਗੱਲ ਇੱਕ ਹੋਰ ਸੁਣ। ਭਾਜੀ ਗਿਆ ਸ਼ੂਟ ਕਰਨ, ਭਾਜੀ ਨੂੰ ਕਹਿੰਦੇ ਭਾਜੀ ਸ਼ੂਟ ਕਰਨ ਆਏ ਆ? ਕਹਿੰਦੇ ਹਾਂਜੀ। ਕਹਿੰਦੇ ਭਾਜੀ ਤੁਹਾਨੂੰ ਇੱਕ ਥੋੜਾ ਜਿਹਾ ਫੇਵਰ ਲੈਣਾ ਤੁਹਾਡੇ ਤੋਂ। ਕਹਿੰਦਾ ਦੱਸੋ ਕੀ ਕਰਨਾ? ਕਹਿੰਦਾ ਭਾਜੀ ਯਾਰ ਜਿਹੜਾ ਬੰਦਾ ਸਾਡਾ ਮੋਰ ਬਣਦਾ ਨਹੀਂ, ਉਹ ਨਹੀਂ ਆਇਆ ਅੱਜ।
ਇਹਨੇ ਪਹਿਲਾਂ ਕਾਸ਼ ਨੂੰ ਕਿਹਾ,
ਕਹਿੰਦਾ ਉਹ ਆਇਆ ਨਹੀਂ, ਤੁਹਾਨੂੰ ਕਹਿੰਦਾ ਮੋਰ ਬਣਨਾ ਪੈਣਾ।
ਇਹਨੇ ਕਾਸ਼ ਨੂੰ ਕਿਹਾ, ਕਾਸ਼ ਉਹ ਕਹਿੰਦੇ ਭਾਜੀ ਛੋਟਾ ਨਹੀਂ ਮੋਰ ਚਾਹੀਦਾ।
ਭਾਈ ਨੇ ਭਾਈ ਨੇ ਫੋਟੋਆਂ ਖਿੱਚਣ ਤੋਂ ਪਹਿਲਾਂ ਚਾਰ ਕੁ ਪਹਿਲਾਂ ਪਾਈਆਂ ਉਹਨਾਂ ਦੇ ਉਹਨਾਂ ਦੀ ਉਹਨਾਂ ਦੀ ਸਟੇਜ ਦੇ ਉੱਤੇ ਚਾਰ ਕੁ ਪਹਿਲਾਂ ਪਹਿਲਾਂ ਪਾਈਆਂ, ਪਾ ਪੂ ਕੇ ਤੇ ਉਹਦੇ ਪੈਸੇ ਵੱਖਰੇ ਮਿਲੇ ਭਾਈ ਨੂੰ ਮੋਰ ਬਣਨ ਦੇ, ਠੀਕ ਆ।
ਜੇ ਮੈਂ ਹੁੰਦਾ ਦਾਤੀਏ।
ਤੇ ਬਾਕੀ ਜਿਹੜੇ ਉੱਪਰੋਂ ਬਣੇ ਆ।
ਉੱਪਰੋਂ ਜਿਹੜੇ ਬਣੇ ਉਹ ਵੱਖਰੇ ਮਿਲੇ।
ਤੇ ਕਹਿੰਦਾ
ਭਾਜੀ ਮੋਰ ਕਿੱਦਾਂ ਬਣੇ ਸੀ, ਇੱਕ ਵਾਰੀ ਬਣ ਕੇ ਦਿਖਾਇਓ।
ਉਹ ਭਾਈ ਸੈਟਅਪ ਹੁੰਦਾ ਵਾ।
ਸੈਟਅਪ ਹੁੰਦਾ ਪੂਰਾ ਐਨ ਪੂਰਾ ਵਧੀਆ ਮੋਰ ਇਹ ਕਰਦਾ ਆਇਆ ਪਿੱਛੇ। ਫਿਰ ਨਰਿੰਦਰ ਚੰਚਲ ਦਾ ਗਾਣਾ ਲੱਗਾ ਹੋਇਆ ਸੀਗਾ, ਜੇ ਮੈਂ ਹੁੰਦਾ ਦਾਤੀਏ ਮੋਰ ਤੇਰੇ ਬਾਗਾਂ ਦਾ, ਤੇ ਭਾਜੀ ਨੂੰ ਫਿਰ ਉਹਨਾਂ ਨੇ ਮੋਰ ਬਣਾ ਕੇ ਸਟੇਜ ਤੇ ਚਾੜਿਆ।
ਹਾਂਜੀ ਦੱਸਿਓ
ਭਾਜੀ ਐ ਆਉਂਦੇ ਸੀ ਪਿੱਛੋਂ,
ਮਾਮਾ।
ਬੜਾ ਫਨ। ਫਿਰ ਜਦੋਂ ਮੋਰ ਮੂਰ ਬਣ ਕੇ ਹਟ ਗਏ ਨਾ, ਕਹਿੰਦੇ ਹੁਣ ਆਜੋ ਥੱਲੇ ਤੇ ਹੁਣ ਤੁਸੀਂ ਆਪਣਾ ਕੰਮ ਕਰੋ।
ਦੋ ਫੇਰ ਦੋ ਚਾਰ ਫੋਟੋਆਂ ਖਿੱਚੀਆਂ, ਫੇਰ ਕਹਿੰਦੇ ਭਾਈ ਹੁਣ ਸ਼ੇਰ ਦੀ ਐਂਟਰੀ ਹੋਣੀ ਆ।
ਕਹਿੰਦਾ ਹੁਣ ਸ਼ੇਰ ਦੀ ਐਂਟਰੀ ਹੋਣੀ ਆ।
ਫੇਰ ਸਾਡੇ ਪੂਜਨੀਯ ਨਰਿੰਦਰ ਚੰਚਲ ਜੀ, ਉਹ ਜੰਗਲ ਕੇ ਰਾਜਾ ਮੇਰੇ ਮਈਆ ਲੈ,
ਇਹਨਾਂ ਨੂੰ ਸ਼ੇਰ ਦਾ ਗੈਟਅਪ ਉਹਨਾਂ ਨੇ ਪਵਾ ਦਿੱਤਾ, ਪਰ ਸੱਚੀ ਜਾਣੀ ਸ਼ੇਰ ਲੱਗਦਾ ਕਿਸੇ ਪਾਸੇ ਨਹੀਂ ਸੀ।
ਭੁੱਖਾ ਸ਼ੇਰ, ਭੁੱਖਾ ਭੁੱਖਾ ਸ਼ੇਰ, ਜਿਹਦੇ ਹੱਡੀ ਪਿੱਸਲ ਪਸਲੀਆਂ ਨਹੀਂ ਬਾਹਰ ਨਿਕਲੀਆਂ ਹੁੰਦੀਆਂ।
ਬਾਬਾ ਇਹ ਸ਼ੇਰ ਉਹ ਲੱਗਦਾ ਸੀ ਜਿਹਨੇ ਕਮੇਟੀ ਚੱਕ ਕੇ ਭੱਜਿਆ ਹੁੰਦਾ, ਜਿਹਦੀ ਕੋਈ
ਉਹ ਜਿੱਦਾਂ ਪਸਲੀਆਂ ਨਹੀਂ ਬਾਹਰ ਨਿਕਲੀਆਂ ਹੁੰਦੀਆਂ।
ਜਿੱਦਾਂ ਕੋਈ ਜਿੱਦਾਂ ਕਿਸੇ ਦੀ ਕੋਈ ਕਮੇਟੀ ਲੈ ਕੇ ਭੱਜ ਜਾਵੇ ਉਹਦਾ ਮੂੰਹ ਕਿੱਦਾਂ ਦਾ ਹੋਊਗਾ, ਇਹ ਉਦਾਂ ਦਾ ਸ਼ੇਰ ਲੱਗਣ ਡਿਆ ਸੀ।
ਉਹਦੇ ਬੱਕਰੇ ਮਿਲੇ
ਅਰੇ ਯਾਰ ਇੱਕ ਵਾਰੀ
ਭਾਜੀ ਸ਼ੇਰ ਦੇ ਪੈਸੇ ਵੱਖਰੇ ਮਿਲੇ, ਬਾਕੀ ਲੋਕਾਂ ਨੇ ਤਰਸ ਖਾ ਕੇ ਨਾ ਪੈਸੇ ਥੋੜੇ ਵੱਖਰੇ ਤਾਂ ਵੀ ਦਿੱਤੇ, ਭਾਜੀ ਕੁਝ ਖਾਇਆ ਪੀਆ ਕਰੋ।
ਮੋਰ ਦੇ
ਭਾਈ, ਇੱਕ ਵਾਰੀ ਇਹਨੂੰ ਕਹਿ ਤੂੰ ਕਰਕੇ ਦਿਖਾ ਆਂਟੀ ਵਾਲਾ ਸਟੈਪ।
ਦੱਸੀ ਜਰਾ ਸ਼ੇਰ ਕਿੱਦਾਂ ਬਣਿਆ ਸੀ, ਸ਼ੇਰ ਦੀ ਐਂਟਰੀ, ਸ਼ੇਰ ਦੀ ਐਂਟਰੀ ਕਿੱਦਾਂ ਹੋਈ ਸੀ?
ਕਰੀ ਕਰੀ।
ਏਦਾਂ ਕਰਕੇ
ਇਹਦੀ ਐ ਐਂਟਰੀ ਹੋਈ।
ਸ਼ੇਰ ਆਉਂਦਾ ਹੁੰਦਾ ਏਦਾਂ ਚਾਰ ਪੈਰਾਂ ਤੇ ਲਟਕ ਕੇ ਆਉਂਦਾ ਜੀ।
ਲੇਟ ਲੇਟ ਕੇ ਹੁੰਦਾ।
ਜਿੱਦਾਂ ਉਧਰ ਸੋਨੂ ਸੋਨੂ ਨੇ ਭਰਾਵਾ, ਇੱਧਰ ਦੀ ਗੱਲ ਸੁਣੋ, ਸੋਨੂ ਨੇ ਭਰਾਵਾ ਸ਼ੂਟ ਦੇ ਉੱਤੇ ਅਸੀਂ ਗਏ ਆ। ਸਾਡਾ ਜਿਹੜਾ ਸੋਨੂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸੋਨੂ ਸੀਤੋ ਨਹੀਂ, ਸੋਨੂ ਵੱਖਰਾ ਸਾਡੇ ਕੋਲ ਵੀ ਹੈਗਾ ਇੱਕ।
ਸੋਨੂ ਸੀਤੋ।
ਸੋਨੂ ਭਾਈ ਨੇ ਖਾ ਲਈ ਮੱਛੀ, ਮੱਛੀ ਖਾ ਕੇ ਫਿਰ ਉਹ ਸ਼ੂਟ ਕਰਨ ਦੇ ਸੀ ਐ। ਉੱਤੋਂ ਕਹਿੰਦਾ ਮੈਨੂੰ ਲੱਗਦਾ ਮੈਂ ਡੋਲਫਿਨ ਖਾ ਲਈ।
ਚੁੰਮੀ।
ਲਓ ਜੀ, ਕਲਾਇੰਟ ਹੋ ਕੇ ਰੈਡੀ ਆ ਚੁੱਕਾ ਆ ਤੇ ਅਸੀਂ ਜਾ ਰਹੇ ਆ ਜੀ ਨਵੀਂ ਲੋਕੇਸ਼ਨ ਤੇ। ਲੋਕੇਸ਼ਨ ਮੀਨਸ ਹੈਗਾ ਆ ਕਿ ਉਹ ਬੀਚ ਸਾਈਡ, ਉਹਨੂੰ ਬੀਚ ਸਾਈਡ ਕਹਿ ਜਾਂਦੇ, ਦੇਸੀ ਬੀਚ ਸਾਈਡ, ਮਤਲਬ ਦਰਿਆ ਵਾਲੀ ਲੋਕੇਸ਼ਨ ਕਹਿ ਦਿੰਦੇ ਆ। ਤੇ ਦਰਿਆ ਵਾਲੀ ਲੋਕੇਸ਼ਨ ਤੇ ਜਾ ਕੇ ਕਰਾਂਗੇ ਸ਼ੂਟ ਤੇ ਇੱਕ ਥੋੜਾ ਜਿਹਾ ਪ੍ਰੋਪਸ ਵਗੈਰਾ ਯੂਜ਼ ਕਰਨੇ ਆ ਤੇ ਉਹ ਬੰਦਾ ਲੈਣ ਗਿਆ ਆ। ਤੇ ਆ ਜਿਹੜਾ ਮੇਰੇ ਪਿੱਛੇ ਬੈਠਾ ਆ ਜਾ ਦੂਰ ਕੋ ਸਵੇਰੇ ਸਵੇਰੇ ਪਈਆਂ ਗਾਲਾਂ, ਕਿਉਂਕਿ ਇਹਨੇ ਕੀਤਾ ਥੋੜਾ ਜਿਹਾ ਗਲਤ ਕੰਮ ਤੇ ਇਹਨੂੰ ਝਿੜਕਾਂ ਪੈ ਚੁੱਕੀਆਂ ਸਵੇਰੇ ਸਵੇਰੇ। ਉਹ ਤੂੰ ਮੇਰੀ ਗੱਲ ਸੁਣ, ਤੂੰ ਦੇਖਦਾ ਕਿਉਂ ਨਹੀਂ ਹੈਗਾ?
ਉਹ ਭਾਜੀ ਮੈਂ ਹਨਾ ਮੋਹਰੇ ਬੰਦ ਨਹੀਂ ਕੀਤੀ।
ਕਾਕਾ ਧਿਆਨ ਰੱਖਿਆ ਕਰੋ ਚੀਜ਼ਾਂ ਦਾ, ਮੈਂ ਤੁਹਾਨੂੰ ਸਿਰਫ ਕਹਿਣਾ, ਹਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਥੋੜਾ ਜਿਹਾ ਨਾ, ਕੇਅਰਫੁਲੀ ਚੀਜ਼ਾਂ ਕਰਿਆ ਕਰੋ।
ਸੌਰੀ ਮੈਂ ਕਹਿ ਦਿੱਤਾ ਭਾਜੀ ਨੂੰ, ਆਪੇ ਹੀ ਰੱਖਣਾ ਭਾਜੀ ਮੈਂ।
ਆਹ ਮਤਲਬ ਕਹਿ ਲਓ ਕਿ ਚੀਜ਼ਾਂ ਹੈਗੀਆਂ ਮਹਿੰਗੀਆਂ, ਸਸਤੀਆਂ ਨਹੀਂ ਹੈਗੀਆਂ, ਠੀਕ ਹੈ?
ਪਤਾ ਲੱਗ ਗਿਆ ਭਾਜੀ ਮੈਨੂੰ ਪਤਾ।
ਥੋੜਾ ਜਿਹਾ ਨਾ ਕੇਅਰਫੁਲੀ ਕੰਮ, ਦੋ ਮਿੰਟ ਵੱਧ ਲੱਗ ਜਾਣ ਕੋਈ ਚੱਕਰ ਨਹੀਂ ਕਿਸੇ ਵੀ ਕੰਮ 'ਚ, ਨਾਟ ਨਾਟ ਇਵਨ ਕਿ ਆਹ ਵਾਲੇ ਕੰਮ 'ਚ, ਘਰੇ ਵੀ ਜੇ ਕੋਈ ਕੰਮ ਕਰਨਾ ਦੋ ਮਿੰਟ ਵੱਧ ਲੱਗ ਜਾਣ ਕੋਈ ਚੱਕਰ ਨਹੀਂ, ਪਰ ਕਰਨਾ ਤਸੱਲੀ ਨਾਲ ਆ ਵੀ ਨੁਕਸਾਨ ਨਾ ਹੋਵੇ, ਠੀਕ ਹੈ ਨਾ?
ਠੀਕ ਆ ਭਾਜੀ, ਓਕੇ ਸਮਝ ਗਿਆ ਤੁਹਾਡੀ। ਹਾਂਜੀ ਹਾਂਜੀ, ਠੀਕ ਆ ਭਾਜੀ।
ਲਓ ਜੀ, ਆਪਾਂ ਪਹੁੰਚ ਗਏ ਨਵੀਂ ਲੋਕੇਸ਼ਨ ਤੇ, ਜੈ ਬਾਬਿਆਂ ਦੀ।
ਜੈ ਬਾਬੇ
ਤੇ ਆਹ ਬੰਦੇ ਚੱਲੇ ਆ ਦੇਖੋ ਡੌਂਕੀ ਲਾਉਣ ਵਾਸਤੇ।
ਚੌਂਕ।
ਇਹ ਇੱਥੋਂ ਇਹ ਇੱਥੋਂ ਡੌਂਕੀ ਲਾ ਕੇ ਜਾਣਗੇ ਦੂਜੀ ਸਾਈਡ। ਸਾਹਮਣੇ ਇਹਨਾਂ ਦਾ ਬੇੜਾ ਤਿਆਰ ਆ,
ਇਹ ਨਹੀਂ, ਉਹ ਜਿੱਦਾਂ ਉੱਥੇ ਨਾ ਖੜ ਕੇ ਉਹਦੀ ਉਹਦੀ ਕੀ ਕਹਿੰਦੇ ਹੁੰਦੇ ਆ, ਕੰਢੇ ਤੇ ਖੜ ਕੇ
ਬੇੜਾ ਬੇੜਾ ਮੂਹਰੇ ਤਿਆਰ ਆ। ਆਏ ਹੋਏ ਆ ਦਰਿਆ ਤੇ ਸ਼ੂਟ ਕਰਨ ਵਾਸਤੇ। ਤੇ ਆਹ ਦੇਖੋ ਇਹ ਜਾ ਰਹੇ ਹੁਣ ਕਿੱਥੇ ਜਾ ਰਹੇ ਆ?
ਡੌਂਕੀ ਲਾਉਣ, ਉਹ ਅਮਰੀਕਾ ਆ ਇੰਡੀਆ।
ਅੱਛਾ,
ਉੱਥੇ ਬਾਰਡਰ ਤੇ ਇਦਾਂ ਖੜ ਕੇ ਇਦਾਂ ਫੋਟੋ ਪਾਉਂਦੇ ਹੁੰਦੇ ਆ,
ਤੇਰੀ ਵੀ ਇਦਾਂ ਹੀ ਪਾਉਣੀ ਡੌਂਕੀ ਲਾਉਂਦਿਆਂ ਦੀ, ਦੇਖੀ। ਕਹਿੰਦਾ ਮੈਂ ਡੌਂਕੀ ਕਹਿੰਦਾ ਮੈਂ ਡੌਂਕੀ ਲਾ ਕੇ ਚੱਲਾਂ ਪਰਲੀ ਸਾਈਡ। ਸਭ ਤੋਂ ਜ਼ਿਆਦਾ ਕਾਹਲੀ ਡੌਂਕੀ ਦੀ ਉਹਨੂੰ ਆ ਜਿਹੜਾ ਮੂਹਰੇ ਮੂਹਰੇ ਤੁਰਿਆ।
ਜਿਹਨੇ ਸ਼ੀਸ਼ਾ ਚੱਕਿਆ
ਇਹ ਕਹਿੰਦਾ ਉੱਥੇ ਸ਼ੀਸ਼ਾ ਨਹੀਂ ਦੇਖਣਾ, ਘੱਟੋ ਘੱਟ ਮੂੰਹ ਦੇਖਣ ਨੂੰ ਸ਼ੀਸ਼ਾ ਨਾਲ ਹੀ ਲੈ ਕੇ ਜਾਣਾ ਕਹਿੰਦਾ ਮੈਂ ਆਪਣੇ।
ਘਰੋਂ ਸਪੈਸ਼ਲ ਲੜ ਕੇ ਲੈ ਕੇ ਆ, ਭਾਬੀ ਵਾਲੀ ਚੁੰਨੀ ਵੀ ਲੈ ਕੇ ਆ।
ਭਾਬੀ ਵਾਲੀ ਚੁੰਨੀ ਵੀ ਨਾਲ ਕਹਿੰਦਾ ਲੈ ਕੇ ਆਇਆ। ਤੇ ਦੇਖ ਲਓ ਆਹ ਹਾਲ ਆ ਬੰਦੇ ਦਾ, ਕਹਿੰਦਾ ਘਰੋਂ ਚੁੰਨੀ ਵੀ ਲੈ ਕੇ ਆਇਆ ਤੇ ਨਾਲ ਸ਼ੀਸ਼ਾ ਵੀ ਚੱਕ ਲਿਆ। ਅਗਲੇ ਭਾਵੇਂ ਉੱਥੋਂ ਸਿਰ ਵਾਹੁਣ ਤੋਂ ਬੈਠੇ ਹੋਣ। ਹੈਂ ਤੂੰ ਚੱਲ ਜਾ, ਮੈਂ ਮੈਂ ਤੂੰ ਚੱਲ ਜਾ, ਮੈਂ ਚੱਲਾਂ ਡੌਂਕੀ ਲਾ ਕੇ।
ਸਾਡੀ ਬੋਟ ਆ ਗਈ ਆ, ਸਾਡੀ ਬੋਟ ਆ ਗਈ, ਹੁਣ ਅਸੀਂ ਡੌਂਕੀ ਲਾ ਕੇ ਚੱਲ।
ਜਾਓ ਜਾਓ ਜਾਓ, ਡੌਂਕੀ ਲਾ ਕੇ ਜਾਓ, ਤਿਆਰ ਆ ਬੇੜਾ।
ਘਰ ਦਾ ਬੇੜਾ
ਬਾਏ ਬਾਏ ਭਾਜੀ, ਚੱਲੇ ਆ, ਯਾਦ ਰੱਖਿਓ ਹੈ, ਯਾਦ ਰੱਖਿਓ।
ਤੇਰੀ ਡੋ ਡੌਂਕੀ ਲਾ ਡੌਂਕੀ ਲਾ ਕੇ ਚੱਲਾਂ।
ਡੋਂਕੀ ਲਾ ਕੇ ਚੱਲਾਂ ਵੀਰੇ, ਘਰਦਿਆਂ ਨੇ ਪੈਸੇ ਨਹੀਂ ਦਿੱਤੇ।
ਡੋਂਕੀ ਤਾਂ ਰੱਬ ਕਿਸੇ ਨੂੰ ਨਾ ਲਵਾਵੇ ਭਰਾਵਾ।
ਰੱਬ ਕਿਸੇ ਨੂੰ ਨਾ ਲਵਾਵੇ, ਇਹਦੀ ਪੱਕੀ ਲਵਾਵੇ ਭਰਾਵਾ।
ਨਹੀਂ, ਸਹੀ ਗੱਲ ਆ ਵੀਰੇ।
ਨਹੀਂ, ਇਹ ਤਾਂ ਗੱਲ ਹੈ।
ਮੈਂ ਤਾਂ ਕਹਿੰਦਾ ਜਿਹੜਾ ਬੰਦਾ ਡੋਂਕੀ ਲਾ ਕੇ ਜਾਂਦਾ ਨਾ ਵੀਰੇ, ਉਹਦੇ ਵਰਗਾ ਕੋਈ ਬੇਵਕੂਫ ਦੁਨੀਆ ਤੇ ਹੈ ਹੀ ਨਹੀਂ।
ਤੇ ਇਹ ਸਿਆਣਾ ਵੀ ਹੈ ਨਹੀਂ ਭਾਜੀ। ਉਹ ਫੜ ਕੈਮਰਾ।
ਦੋ ਮਿੰਟ, ਦੋ ਮਿੰਟ, ਸੈਟਿੰਗ
ਇਹ ਜਿਹੜੀ ਵੀਰੇ ਜ਼ਿੰਦਗੀ ਅਨਮੋਲ ਜ਼ਿੰਦਗੀ ਹੈ ਨਾ, ਇਹ ਵੀਰੇ
ਸ਼ੀਸ਼ਾ ਨਾ ਤੋੜ ਦੇ।
ਨਹੀਂ ਟੁੱਟਦਾ
ਵਾਰ-ਵਾਰ ਨਹੀਂ ਮਿਲਣੀ ਹੈਗੀ।
ਇਹ ਤਾਂ ਹੈ, ਇਹ ਤਾਂ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੈ। ਸਹੀ ਗੱਲ ਆ ਭਾਜੀ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਨਾਲ ਚੱਲੇ ਹੁਣ ਸੋਚੋ।
ਤੂੰ ਚੱਲਾ
ਮੈਂ ਜਾਣਾ ਭਾਜੀ, ਬਹੁਤ ਜ਼ਰੂਰ ਹੈ।
ਭਾਈ।
ਪੈਸਾ ਪੈਸਾ
ਇੱਦਾਂ ਦੀਆਂ ਡੋਂਕੀ ਤਾਂ ਭਾਵੇਂ ਰੋਜ਼ ਆ ਜਾ ਕਰ ਲਾਉਣਾ, ਕੋਈ ਚੱਕਰ ਨਹੀਂ। ਨਹੀਂ ਹੈ ਨਾ ਰਾਜੂ?
ਖੋਲ ਦੀ ਰਸਾ।
ਖੋਲ ਲੈ।
ਦੋਸਤੋ, ਸਾਨੂੰ ਮਹੀਨਾ ਹੋ ਗਿਆ ਤੁਰੇ ਨੂੰ, ਹਜੇ ਤੱਕ ਅਸੀਂ ਅੱਧੇ ਰਸਤੇ 'ਚ ਪਹੁੰਚੇ ਆ। ਉਹ ਪਿੱਛੇ ਤੱਕ ਸਾਨੂੰ ਵਨ ਮੰਥ ਹੋ ਗਿਆ ਨਿਕਲੇ ਹੋਏ ਘਰੋਂ। ਭਾਜੀ, ਕਿੰਨਾ ਟਾਈਮ ਹੋ ਗਿਆ ਇਹਨੇ ਘਰੋਂ ਨਿਕਲੇ?
ਇੱਕ ਮਹੀਨਾ ਚਾਰ ਦਿਨ।
ਚਾਰ ਦਿਨ। ਆਹ ਸਾਡੇ ਪਾਇਲਟ ਸਾਹਿਬ, ਸਾਡੇ ਅੱਜ ਦੇ ਪਾਇਲਟ, ਇਹ ਸਾਨੂੰ ਬੜਾ ਸਾਡਾ ਬੇੜਾ ਪਾਰ ਬੰਨੇ ਲਵਾਉਣਗੇ। ਸਾਡਾ ਬੇੜਾ ਬੰਨਾ ਇਹਨੇ ਲਵਾਉਣਾ ਭਾਜੀ ਨੇ। ਇਹ ਸਾਡੇ ਪਾਇਲਟ ਅੱਜ ਦੇ। ਓਏ, ਡਰ ਲੱਗਦਾ? ਡਰ ਤਾਂ ਨੀ ਲੱਗਦਾ? ਥੱਲੇ ਲੱਗੀ ਕਿਉਂਕਿ ਇਹਦਾ ਗਰਾਊਂਡ ਕਲੀਅਰੈਂਸ ਥੋੜੀ ਘੱਟ ਆ। ਬੇੜੀ ਲੱਗੀ ਥੱਲੇ, ਹੁਣ ਜ਼ੋਰ ਮਾਰਦੇ ਪਏ ਆ, ਸਾਹਮਣੇ ਖਿੱਚਦੇ ਪਏ ਆ। ਇਹ ਆ ਥੱਲੇ ਰੇਤਾ ਆ, ਬਸ ਇੰਨੀ ਕੀ ਜਾਣੀ ਆ, ਇਸ ਤੋਂ ਗਾਂਹ ਜਾਣੀ ਨਹੀਂ। ਲਓ ਜੀ, ਫੱਟੇ ਤੋਂ ਪੈਰ ਰੱਖ ਕੇ ਥੱਲੇ ਉਤਰਦੇ ਹੋਏ ਇਹ ਆਹ ਪਹੁੰਚ ਗਏ ਅਸੀਂ ਥੱਲੇ। ਆਡੀਅੰਸ ਥੱਲੇ ਉਤਰਦੀ ਪਈ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਤੋ ਅਸੀਂ ਵੀ ਪਹੁੰਚੀਏ ਅੱਗੇ। ਰੇਤਾ ਰੇਤਾ ਹੋਈ ਪਈ ਹੈ। ਲਓ ਜੀ, ਪਨਾਮਾ ਦੇ ਜੰਗਲਾਂ ਨੂੰ ਕਰਦੇ ਹੋਏ ਪਾਰ ਤੇ ਲਾ ਕੇ ਡੌਂਕੀ ਅਸੀਂ ਪਹੁੰਚ ਗਏ ਹਾਂ ਰੇਗਿਸਤਾਨ ਦੇ ਵਿੱਚ। ਮੈਂ ਬਿਲਕੁਲ ਖੁਸ਼ ਹਾਂ, ਮੈਂ ਡੌਂਕੀ ਲਾ ਕੇ ਆ ਚੁੱਕਾ ਵਾਪਸ। ਆਹ ਦੇਖੋ, ਉਹ ਸਾਡੇ ਬੰਦੇ ਆ ਰਹੇ ਆ ਪਿੱਛੇ ਤੇ ਸਾਡਾ ਬੇੜਾ ਬੰਨੇ ਲਾਤਾ
ਰਾਜਸਥਾਨ। ਸਾਡੇ ਪਾਇਲਟ।
ਸਾਡੇ ਪਾਇਲਟ ਸਾਹਿਬ ਨੇ। ਮਨੇ ਉਹ ਚੱਲਦੇ ਆ ਉਧਰਲੀ ਸਾਈਡ ਔਰ ਬਾਹਰਲੀ ਸਾਈਡ ਦੇਖਦੇ ਹੋਏ ਆਇਓ, ਭਾਜੀ ਵਾਲੀ ਸਾਈਡ ਨਾ ਦੇਖਿਓ।
ਤੇ ਸ਼ੂਟ
ਹਲਕਾ ਹੇਅਰ ਸੈੱਟ ਕਰਕੇ ਬਾਹਰਲੀ ਸਾਈਡ, ਠੀਕ ਆ?
ਮੇਰੀ ਅੱਖਾਂ ਦਾ ਤੇ ਕੋਈ ਚੱਕਰ ਹੀ ਨਾ ਭਾਈ।
ਨਹੀਂ ਨਹੀਂ ਨਹੀਂ, ਤੁਹਾਡਾ ਹੈਂਡ ਦਾ ਹੀ ਆ ਭਾਜੀ, ਆਈਸ ਜਿੱਧਰ ਮਰਜ਼ੀ ਦੇਖੋ, ਬਸ ਹੈਂਡ ਇਦਾਂ ਹੀ ਰੱਖਿਓ।
ਤੇ ਸ਼ੂਟ ਚੱਲਦਾ ਹੋਇਆ ਆਪਣਾ।
ਰੈਡੀ, one two three start.
ਤੇ ਹਾਂਜੀ, ਆਪਣੇ ਮਾਨ ਢਿੱਲੋਂ ਸਾਹਿਬ,
ਦੋ ਟਰਨ ਦੇਣੇ ਤੁਸੀਂ, ਜਿੱਦਾਂ ਪਹਿਲਾਂ ਦਿੱਤੇ ਸੀ।
ਸੁਨੀਲ ਭਾਈ,
ਕੋਸ਼ਿਸ਼ ਕਰੋ ਜ਼ਿਆਦਾ ਇੱਧਰ ਨਾ ਜਾਵੇ।
ਧੁੱਪ ਨਿਕਲ ਗਈ ਆ।
ਦੀਪ ਭਾਜੀ।
ਰੈਡੀ?
ਤੇ ਸ਼ੂਟ ਚੱਲਦਾ ਹੋਇਆ ਆਪਣਾ।
ਭਾਜੀ ਦੇਖੋ ਮੈਡਮ ਵਾਲੀ ਸਾਈਡ, ਸਮਾਈਲ ਕਰ। Ready ma'am? One two three start.
One more time. ਇੱਦਾਂ ਕਰ ਉਹ ਲਿਆ। ਲਓ ਜੀ, ਵੀਡੀਓ ਦੇ ਸ਼ਾਟ ਹੋ ਗਏ ਡਨ ਤੇ ਹੁਣ ਹੋ ਰਹੀਆਂ ਜੀਆਂ ਫੋਟੋਆਂ, ਤੇ ਫੋਟੋਆਂ ਢਿੱਲੋਂ ਸਾਹਿਬ ਖਿੱਚ ਰਹੇ ਨੇ ਪਿੱਛੇ, ਤੇ ਵੀਡੀਓ ਦੇ ਸ਼ਾਟ ਤੁਸੀਂ ਦੇਖ ਹੀ ਲੈਣੇ ਆ ਨਾਲ। ਤੇ ਅੱਜ ਇਹ ਰਿਵਰ ਦਾ ਏਰੀਆ ਆ ਥੋੜ੍ਹਾ ਜਿਹਾ, ਜਿਹੜਾ ਸਤਲੁਜ ਰਿਵਰ ਆ ਨਾ ਉਹਦਾ ਏਰੀਆ। ਬਸ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਯਾਰ ਨੈਟਵਰਕ ਬਿਲਕੁਲ ਫੋਨ ਦਾ ਨਹੀਂ ਆਉਂਦਾ, ਬਹੁਤ ਘੱਟ, ਬਹੁਤ ਘੱਟ ਰੇਅਰ ਜਿਹਾ ਆਉਂਦਾ ਆ, ਤੇ ਗੱਲ ਨਹੀਂ ਚੱਜ ਨਾਲ ਹੋ ਪਾਉਂਦੀ। ਸੋ ਪਿੱਛੇ ਚੱਲ ਰਿਹਾ ਸ਼ੂਟ, ਲੋਕੇਸ਼ਨ ਬਹੁਤ ਵਧੀਆ ਆ। ਉੱਤੋਂ ਡਰੈਸ ਜਿਹੜਾ ਕੋਡ ਹੈਗਾ ਨਾ ਆਪਣਾ ਕਪਲ ਦਾ ਅਲਟੀਮੇਟ ਆ, ਮਤਲਬ ਬਲੈਕ ਔਰ ਥੱਲੇ ਵਾਈਟ ਸੈਂਡ, ਉੱਪਰ ਬਲੈਕ ਡਰੈਸ, बहुत ही ज़बरदस्त चीज़ निकल के आ रही है। ये देखिए, इस लड़के को ध्यान से देखिए, ये वही लड़का है जो जो सोता रहता है।
जो गाड़ी में सोया हो।
इसको इस तरफ देखिए, लाइट की तरफ। आ, और ये हमारा ये हमारा तम्मा, ये देखिए ध्यान से, बहुत ही बढ़िया लोकेशन।
दिखा धूप।
क्या करता है,
Dunki l लगा के आए हैं हम
क्या लगता है
कल।
ये धूप ऐसे रहेगा? गौर से देखिए,
ओ चाचा ऐसे ही रहिएगा।
हमको तो लगता है मोदी जी इसको भी उड़ा लेंगे। जोक सपाट। हमको तो लगता है थोड़ी देर में फिर से धुंध धुंध हो जाएगा, एकदम धुआं धुआं, जैसे कुछ नहीं दिखाई दे रहा है, दूर दूर तक कोनो मानस दिखाई नहीं दे रहा है।
नहीं नहीं नहीं,
ऐसा लग रहा है जैसे
क्यों देव मानुस भी नहीं।
कोनो दूर दूर तक ऐसा लगता है जैसे हमसे कोई किराया लेके हमको यहीं पे छोड़ के चले गए। ऐसा लगता है यहाँ पे आके चंद्रयान की खोज हम ही ने की है।
चांद पे आए।
ਕੋਚ ਸਾਹਿਬ ਦੱਸਦੇ ਹੋਏ
ठीक है, या दूसरे एंड एक बारी खड़े हो, हाथ दूसरा हैंड पकड़ लो, ऐसा कर लो।
ਅਸੀਂ ਚੰਦਰਮਾ ਤੇ ਸ਼ੂਟ ਕਰਨ ਆਏ ਹਾਂ। कैसे हुआ जो हुआ क्यों हुआ,
ਨਹੀਂ, ਇਹਨਾਂ ਦਾ ਇਹੀ ਹੱਥ ਫੜਿਓ ਇੱਕ ਵਾਰੀ ਤੁਸੀਂ। ਮੈਮ ਹਲਕਾ ਜਿਹਾ ਸਮਾਈਲ ਕਰ, ਹਲਕਾ ਜਿਹਾ, ਠੀਕ ਹੈ।
चलो छोड़ो। मेरे कंधे पे चुन्नी है, कोई असला तो नहीं, अगर आप पे ओढ़ दूं कोई मसला तो नहीं।
ਕਿੱਦਾਂ ਦੀ ਲੱਗੀ ਐਕਟਿੰਗ?
ਐਂਡ ਆ ਭਾਈ, ਐਂਡ
ਚਲਾ ਗਿਆ ਆ ਜਦ ਤੱਕ ਆਪਾਂ ਇੱਥੇ ਲੁਕਣ ਮੀਟੀ ਖੇਡੀ, ਇਹਨੂੰ ਪੁੱਛਣ ਵਾਲਾ ਹੋਵੇ
ਲੁਕਾਂਗਾ ਕਿੱਥੇ
ਪਾਣੀ 'ਚ
ਉਹਦੀ ਵਾਰੀ ਤਾਂ ਆਈ ਜਾਣੀ ਵਾਰ ਵਾਰ, ਟੱਪਾ ਲੱਗੀ ਜਾਣਾ ਦੂਰ।
ਜੋਣਿਆ, ਇਹ ਸਾਡੀ ਹਵੇਲੀ 'ਚ ਕਿਵੇਂ ਵੜਿਆ ਓਏ?
ਭਾਈ? ਕਹਿੰਦਾ ਸਾਡੇ ਹਵੇਲੀ ਚ ਕਿੱਦਾਂ ਵੜਿਆ?
ਹਵੇਲੀ 'ਚ
ਚੋਰੀ ਚੋਰੀ ਵੜਿਆ ਏਦਾਂ ਕਰ।
ਹਾਂ ਓਏ, ਹਲਕਾ ਨਾ ਐਲਬੋ ਰੱਖ ਲਓ।
ਕਿਹੜਾ ਪੇਜ ਹੈ ਭਾਜੀ?
ਨੱਕ ਤੇ ਲੱਗ ਗਈ ਸਾਰੀ ਕੌਫੀ।
ਆਹੋ ਲੱਗੀ ਉਹਨੂੰ ਕੋਕੜੀ
ਸਮਾਈਲ ਦੇਖਿਓ, ਜਿੱਦਾਂ ਭਾਜੀ ਬਾਰੇ ਸੋਚਦੇ ਪਏ ਨਾ, ਉਹ ਚੀਜ਼ ਸਮਾਈਲ।
ਢਿੱਲੋਂ ਦੇ ਬਲੌਗ ਚ ਆਉਣਗੇ ਹੁਣ ਤੁਸੀਂ ਸਾਰੇ। ਯੋ ਯੋ।
ਹੁਣ ਚੱਲਦੇ ਨਵੀਂ ਲੋਕੇਸ਼ਨ ਤੇ।
ਇਸ ਤੋਂ ਬਾਅਦ ਆਪਾਂ ਫਿਰ ਇੱਕ ਨਵੀਂ ਲੋਕੇਸ਼ਨ ਤੇ ਜਾ ਰਹੇ ਹਾਂ।
ਇਸ ਤੋਂ ਬਾਅਦ ਆਪਾਂ ਕਿਤੇ ਨਹੀਂ ਜਾ ਰਹੇ।
ਉਹਦੇ ਰੱਖ ਦੋ ਚ
ਏਦਾਂ ਫੋਨ
ਸੁਨੀਲ, ਲਾਈਟ ਦੀ ਆ ਦੇ ਦੇ ਮੈਨੂੰ, ਆ ਫੜਾ ਦੇ।
ਆ ਫੀਟ ਦੋਨੀ ਉੱਪਰ ਕਰ ਲਓ।
ਇਹਨੇ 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 ਇਹਨੂੰ ਮੈਂ ਕਿਹਾ ਵੀ ਆ, ਇਹਨੇ ਚੱਕ ਕੇ ਨਾ ਇਹਦੇ ਵਿੱਚ ਮਾਰਿਆ। ਫੜੀ ਯਾਰ। ਨਹੀਂ, ਤੈਨੂੰ ਗੱਲ ਨਹੀਂ ਸੁਣਦੀ, ਗੱਲ ਨਹੀਂ ਸੁਣਦੀ।
ਇਹ ਭਾਈ ਵਾਹ,
ਰਹਿਣ ਦੇ, ਨਾ ਮਾਰੀ ਯਾਰ, ਉਹਨੇ ਆਪਣੀ ਮੰਮੀ ਨੂੰ ਲਿਆਉਣਾ।
ਗੱਲ ਸੁਣਦਾ ਹੀ ਨਹੀਂ।
ਉਹਦੇ ਦੁਆਲੇ ਹੋਇਆ ਯਾਰ। ਠੰਡ ਲੱਗਦੀ ਉਸਤਾਦ, ਮੈਨੂੰ ਵੀ ਲੱਗਦੀ, ਤੈਨੂੰ ਵੀ ਲੱਗਦੀ ਆ।
ਹੁਣ ਤਾਂ
ਟੋਪੀ ਪਾ ਲਓ ਫਿਰ। ਲਓ ਜੀ, ਡਰੈਸਾਂ ਕਿੰਨੀਆਂ ਹੋ ਗਈਆਂ ਉਸਤਾਦ ਜੀ ਆਪਣੀਆਂ?
ਦੋ ਹੀ ਹੋਈਆਂ ਦੱਸ।
ਦੋ ਡਰੈਸਾਂ ਆਪਾਂ ਕਰਤੀਆਂ ਸ਼ੂਟ ਤੇ ਤੀਜੀ ਡਰੈਸ ਦੀ ਆ ਰਹੀ ਹੈ ਵਾਰੀ ਹੁਣ। ਤੇ ਕਲਾਇੰਟ ਹੁਣ ਚੇਂਜ ਕਰਨ ਗਿਆ ਹੋਇਆ ਤੇ ਅਸੀਂ ਕਰ ਰਹੇ ਹਾਂ ਵੇਟ। ਚਾਹ ਚੂਹ ਤਾਂ ਨਹੀਂ ਪੀਣੀ ਕਿਸੇ ਨੇ?
ਨਹੀਂ,
ਗੱਡੀ 'ਚ ਬੈਠ ਕੇ, ਬਾਹਰ ਤਾਂ ਰਸ਼ ਹੀ ਬਹੁਤ ਆ, ਬਹੁਤ ਜ਼ਿਆਦਾ ਰਸ਼ ਆ। ਆਪਾਂ ਕਹਿੰਦੇ ਆ ਵੀ ਬਾਹਰ ਗੱਡੀ 'ਚ ਬਹਿੰਦੇ ਆ, ਕਿਉਂਕਿ ਬਾਹਰ ਬੈਠਣ ਦੀ ਵੀ ਜਗ੍ਹਾ ਨਹੀਂ ਹੈਗੀ ਕਿਤੇ ਵੀ।
ਚਾਬੀ ਦਿਖਾਈ ਕਿੱਥੇ ਆ ਉਹਦੀ। ਓ ਲੈ ਵੀ ਲੈ।
ਹਾਂ, ਛੱਡ ਦੇ ਇੱਥੇ।
ਚਾਬੀ ਕੱਢ ਲਈ।
ਮੁੰਡੇ
ਲੱਗਦੀ, ਮਾੜਾ ਜਿਹਾ ਚੱਕ ਦੇ, ਮਾੜਾ ਜਿਹਾ ਚੱਕ ਦੇ। ਇੱਦਾਂ ਹੀ ਇੱਦਾਂ ਹੀ ਹੱਥ ਪਾ ਕੇ ਇੰਨਾ ਇੰਨਾ ਕੁ ਚੱਕੀ ਬਸ।
ਮੁੰਡੇ ਇਹ ਕਰਨ ਕੀ ਦੇ ਆ, ਸਮਝ ਨਹੀਂ ਲੱਗਣ ਦੀ।
ਉਹ ਯਾਰ, ਸ਼ੀਸ਼ਾ ਚੱਕਦੇ ਪਏ ਆ, ਹੋਰ ਕੀ ਕਰਦੇ ਪਏ ਆ? ਬਸ ਬਸ,
ਇਹ ਆਪਣੀਆਂ ਹੀ ਚਾਬੀਆਂ ਲਾਈ ਜਾਂਦੇ ਆ। ਮੰਮਾ ਉਤਰ ਗਿਆ ਮੂਹਰਿਓਂ, ਸੈੱਟ ਕਰਕੇ ਆ ਗੱਡੀ।
ਥੋੜਾ ਬੈਕ ਤੇ ਜਾਓ ਹੋਰ।
ਕੀ ਕਹਿਣਾ ਚਾਹੁੰਦੇ ਤੁਸੀਂ ਗੱਡੀ ਬਾਰੇ? ਲਗਜ਼ਰੀ।
ਗੱਡੀ ਬਾਰੇ ਲਗਜ਼ਰੀ ਗੱਡੀ ਬਹੁਤ ਪੁਰਾਣੇ ਦਾਦੇ ਪਰਦਾਦਿਆਂ ਦੇ ਟਾਈਮ ਦੀ ਆ ਇਹ।
ਠੀਕ ਹੈ
ਸਾਡੇ ਟਾਈਮ ਵਾਲੀ ਗੱਡੀਆਂ ਆਹ ਦੇਖੋ ਖੜੀਆਂ, ਸਕਾਰਪੀਓ, ਬਰੀਜ਼ਾ, ਕਰੇਟਾ।
ਠੀਕ ਹੈ ਠੀਕ ਹੈ ਠੀਕ ਹੈ
ਬਾਕੀ ਖੋਲ ਦੇ।
ਠੀਕ ਹੈ।
ਹੂੰ ਕੀ ਗੱਲ ਹੈ, ਤੈਨੂੰ ਦਾਦੇ ਪਰਦਾਦੇ ਚਲਾਉਂਦੇ ਪਤਾ ਕਿੱਦਾਂ ਸੀ?
ਤੇ ਕਿੱਦਾਂ
ਐ ਬਹਿ ਜਾਂਦੇ ਹੋਣੇ ਤੇ
ਜਾ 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 ਬਾਹਰ।
ਮੋੜਨ ਵੇਲੇ ਵੀ ਪੂਰਾ ਘੁਮਾ ਗਏ ਆ।
ਓਏ, ਉਹਨੂੰ ਗੱਲ ਹੀ ਹਿਲਾਈ ਜਾਨਾ।
ਮੂਹਰੇ ਨਾਲ ਮੂਹਰੇ ਨਾਲ ਹੀ ਲੱਗ ਜਾਂਦੇ ਹੋਣੇ ਆ।
ਆ ਦੇਖੋ, ਤੁਸੀਂ ਇੱਦਾਂ ਖੜੇ ਹੋਣਾ, ਇਸ ਸਾਈਡ ਦੇਖਦੇ ਪਏ, ਠੀਕ ਆ? ਵਨ ਟੂ ਥ੍ਰੀ। ਅੱਧਾ ਮੈਡਮ ਵਾਲੀ ਸਾਈਡ ਦੇਖਿਆ, ਲਾਈਕ ਆਹ ਚੀਜ਼ ਆ ਨਾਲ ਹੀ ਕਰਤੀ ਬੰਦ, ਠੀਕ ਆ? ਔਰ ਫਿਰ ਤੁਸੀਂ ਇਸ ਸਾਈਡ ਨੂੰ ਜਾਓ। ਪਹਿਲਾਂ ਇੱਦਾਂ ਖੜੇ ਹੋਣਾ, ਇਸ ਸਾਈਡ ਦੇਖਦੇ ਪਏ ਆ, ਇੱਧਰ ਸਾਹਮਣੇ। ਵਨ ਟੂ ਥ੍ਰੀ, ਮੈਡਮ ਨੇ ਚੱਲਦੇ ਆਉਣਾ ਇੱਦਾਂ, ਠੀਕ ਆ? ਜਦੋਂ ਮੈਂ ਕਹੂੰਗਾ ਤਾਂ ਤੁਸੀਂ ਇੱਦਾਂ ਹੀ ਮੈਡਮ ਵਾਲੀ ਸਾਈਡ ਦੇਖੋ। ਦੇਖੋ, ਕਾਕੀ ਖੁੱਲੀ ਹੋਈ ਹੈ।
ਆਹ ਦੇਖੋ ਗੱਡੀਆਂ ਦਾ ਕਬਰਿਸਤਾਨ, ਪੁਰਾਣੀ ਗੱਡੀਆਂ ਇੱਥੇ ਦਫਨ ਹੁੰਦੀਆਂ ਵਾ ਹੌਲੀ ਹੌਲੀ।
ਚਲੋ ਜੀ, ਇਹ ਸਾਲ ਕੁ ਲੱਗ ਜਾਂਦੇ ਆ ਗੱਡੀ, ਸਾਲ ਲੱਗ ਜਾਂਦੇ ਆ ਗੱਡੀਆਂ ਨੂੰ ਵਿੱਚ ਜਾਣ ਲਈ।
ਓਕੇ,
ਨਾਲ ਮਾਨ ਭਾਜੀ, ਨਾਲ ਸੁਨੀਲ ਜੀ
ਥ੍ਰੀ ਸਟਾਰਟ।
ਹੈਲੋ।
ਤੇ ਆਪਣੇ ਲਾਸਟ ਲਾਸਟ ਆ, ਲਾਸਟ ਸੈਕਿੰਡ ਲਾਸਟ
ਥੋੜਾ ਬੈਕ ਹੋ ਜਾਓ। ਓਕੇ, ਇੱਧਰ ਟਰਨ ਕਰਕੇ ਆਇਓ ਬਸ, ਠੀਕ ਹੈ। ਉਹ ਪਿੱਛੇ ਕੀ ਖੜਾ ਤਾਂ ਮੈਡਮ ਜਿਹੜੀ ਹੈ।
ਮੁੰਡੇ ਸ਼ੂਟ ਕਰਦੇ ਹੋਏ।
Okay, ready, one two three start. ਚਲੋ ਆਓ ਭਾਜੀ। ਜ਼ਿਆਦਾ ਸਿਰ ਦੁਖਦਾ ਤੇ ਇਹ ਭਾਜੀ ਹੁਣੀ ਆਏ ਮਸਾਜ ਕਰਨ। ਚਲੋ ਭਾਜੀ,
ਮਸਾਜ ਸੈਂਟਰ ਤੋਂ ਬੁਲਾਇਆ ਇਹਨਾਂ ਨੂੰ।
ਜੇ ਮੇਰਾ ਝਟਕਾ ਵੱਜਾ ਨਾ, ਵਾਹ, ਇਹਨੂੰ ਮੈਂ ਚੀਜ਼ੀ ਦੇਣੀ ਅੱਜ ਲੈ ਕੇ।
ਨਹੀਂ ਬਸ
ਕੀ ਸਟਿੰਗ ਕੇ ਹਿੱਲ ਕਹਿੰਦਾ ਰੈੱਡ ਬੁੱਲ।
ਸਿੱਧੇ ਰਹੋ।
ਯਾਰ ਤੂੰ ਮੈਨੂੰ ਡਰ ਹੈ ਕਿਤੇ ਐ ਨਾ ਕਰ ਮੁੜ ਕੇ ਬਾਬਾ
ਨਹੀਂ ਨਹੀਂ ਨਹੀਂ, ਉਹ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ, ਪੱਕਾ
ਵਾਓ, ਉਹੀ ਵਾਲਾ ਸੀਨ ਨਾ ਕਰ ਦਿਓ।
ਸੀਨ ਸੀਨ ਹੋਣਾ ਕੀ ਆ?
ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਸੀਨ ਕੁਛ ਨਹੀਂ ਹੋਣਾ, ਨਾ ਇਹਨੂੰ ਗੱਡੀ ਆਉਂਦੀ ਨਾ ਉਹਨੂੰ। ਇਹਨਾਂ ਨੇ ਇੱਥੇ ਬੈਠੇ ਰੋਈ ਜਾਣਾ। ਉਹ ਤੇਰੀ ਕੋਈ ਬਦਲਾ ਤਾਂ ਨਹੀਂ ਲੈ ਰਿਹਾ।
ਦੀਪ ਲਾਲਾ ਸ਼ਾਟ ਇੱਕ।
ਇੱਥੇ ਨਹੀਂ, ਬਾਹਰ ਲਾਉਣਾ ਉੱਥੇ ਹੀ।
ਬਾਹਰ ਚਲੋ ਆਜੋ।
ਹਾਂ, ਇਹਨੂੰ ਦੁਬਾਰਾ ਮੌਕਾ ਦਿੱਤਾ ਜਾਊਗਾ ਇਸ ਚੀਜ਼ ਦਾ। ਗਾਇਜ਼, ਫਾਈਨਲੀ ਸ਼ੂਟ ਹੋ ਗਿਆ ਡਨ ਤੇ ਆਪਾਂ ਹੁਣ ਚੱਲੇ ਆ ਵਾਪਸ ਘਰਾਂ ਨੂੰ। ਘਰਾਂ ਦੀ ਹਨੇਰਾ ਬਹੁਤ ਹੈ ਤੇ ਸ਼ਕਲਾਂ ਦਿਖਦੀਆਂ ਨਹੀਂ, ਕਾਲੀਆਂ, ਪੀਲੀਆਂ, ਨੀਲੀਆਂ, ਜਿਹੜੀਆਂ ਜਿਹੜੀਆਂ ਵੀ ਹੈਗੀਆਂ ਆ। ਤੇ ਸਾਡੇ ਨਾਲ ਡੈਨੀ ਭਾਜੀ ਸਾਡੇ ਹੈ ਵੀ ਲੋਕੇਸ਼ਨ ਆ ਇੱਧਰ। ਤੇ ਹੁਣ ਅਸੀਂ ਚੱਲੇ ਆ ਨੀਚੇ, ਨੀਚੇ ਯਾਨੀ ਕਿ ਥੱਲੇ, ਜਿਹਨੂੰ ਕਹਿੰਦੇ ਹੁੰਦੇ ਆ ਡਾਊਨ, ਡਾਊਨ ਟੂ ਅਰਥ ਹੋਣ ਚੱਲੇ ਆ।
ਹੁਣ ਅਸੀਂ ਡਾਊਨ ਅਰਥ।
ਤੇ ਸਾਡੇ ਡੈਵਿਲ ਭਾਜੀ ਸਾਡੇ ਨਾਲ। ਤੇ ਹੁਣ ਫਿਰ ਅਸੀਂ ਜਾਵਾਂਗੇ ਘਰ ਵੱਲ ਨੂੰ
ਹੁਣ ਆਪਾਂ ਸਮਾਨ ਪੈਕ ਕਰਕੇ ਤੇ ਫੇਰ ਅਸੀਂ ਘਰ ਘਰ ਜਾ ਕੇ ਰੈਸਟ ਕਰਾਂਗੇ ਤੇ ਸਵੇਰੇ ਫਿਰ ਛੇ ਵਜੇ ਉੱਠ ਕੇ
ਤੇ ਉੱਥੇ ਜਾ ਕੇ ਫਿਰ ਕਰਾਂਗੇ ਚਿਲ। ਸਵੇਰੇ ਦਾ ਫਿਰ ਛੇ ਵਜੇ ਦਾ ਸ਼ੂਟ ਡਨ।
ਸਵੇਰੇ ਛੇ ਵਜੇ ਉੱਠੇ।
ਉਹ ਆ ਰਹੀਆਂ ਸਾਡੀਆਂ ਸੰਗਤਾਂ ਉੱਪਰੋਂ ਤੇ ਅਸੀਂ ਚੱਲੇ ਹੁਣ ਘਰ ਵਾਪਸ। ਸਾਡੇ ਭਾਜੀ
ਆ ਸਾਡੇ ਕਲਾਇੰਟ ਆ ਜੀ, ਆ ਸਾਡੇ ਕਲਾਇੰਟ ਆ ਜੀ।
ਮਨੀਸ਼ ਭਾਜੀ, ਲੋਕੇਸ਼ਨ ਲੋਕੇਸ਼ਨ ਅਸੀਂ ਆਏ ਆ ਪ੍ਰਕਾਸ਼ ਲੋਕੇਸ਼ਨ।
ਆ ਸਾਡਾ ਗੱਟੂ ਜੀ ਚਾਹ ਵਾਲਾ, ਚਾਹ ਵਾਲਾ ਚਾਹ ਵਾਲਾ,
ਚਾਹ ਵਾਲਾ, ਇਹ ਚਾਵਲਾ ਆ ਜਾਂ ਚਾਹ ਵਾਲਾ ਆ?
ਉਹ ਉਹ ਘੋੜੀ ਵਾਲਾ ਜੀ,
ਉਹ ਘੋੜੀ ਵਾਲਾ,
ਉਹ ਘੋੜੀ ਵਾਲਾ।
ਆ ਜੀਪ ਵਾਲਾ ਜੀ,
ਇਹ ਜੀਪ ਵਾਲਾ।
ਉਹ ਕੰਡੀ
ਆ ਸਾਰਾ ਸਾਰੇ ਹਰ ਵਾਲਾ, ਇਹ ਜਿੱਥੇ ਮਰਜ਼ੀ ਫਿੱਟ ਕਰ ਦੋ। ਇਹ ਟੱਪਣੀ,
ਇਹ ਸਟੱਪਣੀ। ਸਹੀ ਹੈ, ਸਹੀ ਆ। ਸੋ ਬਹੁਤ ਵਧੀਆ ਲੋਕੇਸ਼ਨ ਭਾਈ ਦਾ ਤਾਂ, ਮਤਲਬ ਬਹੁਤ ਘੈਂਟ ਲੋਕੇਸ਼ਨ ਆ।
ਬਹੁਤ ਘੈਂਟ ਲੋਕੇਸ਼ਨ ਆ ਜੀ।
ਭਾਈ ਦਾ ਨੇਚਰ ਬਹੁਤ ਵਧੀਆ ਆ। ਲਓ ਜੀ, ਸ਼ੂਟ ਹੋ ਗਿਆ ਡਨ ਤੇ ਹੁਣ ਆਪਾਂ ਚੱਲੇ ਆ ਹੋਮ ਟਾਊਨ ਹੋਮ। ਆਹ ਮੁੰਡੇ ਕਰਦੇ ਪਏ ਆ ਸਮਾਨ ਪੈਕ, ਬੈਟਰੀਆਂ ਇੱਕ ਦੂਜੇ ਨੂੰ ਫੜਾ ਰਹੇ ਆ। ਤੇ ਉਹ ਸੁਨੀਲ ਕਿੱਥੇ ਚਲਾ ਗਿਆ ਜੀ ਯਾਰ? ਸੁਨੀਲ ਸਾਡਾ ਪਤਾ ਨਹੀਂ ਕਿੱਥੇ ਗਵਾਚ ਗਿਆ। ਲੱਭੂਗਾ ਤੇ ਫੇਰ ਗੱਲ ਹੋਣੀ ਆ। ਉਹ ਜਦੋਂ ਆਪਾਂ ਉੱਪਰ ਸ਼ੂਟ ਕਰਦੇ ਸੀ ਉਦੋਂ ਸੀਗਾ ਨਾਲ? ਆਹੋ। ਉਹ ਤੋਂ ਬਾਅਦ ਕਿੱਥੇ ਚਲਾ ਗਿਆ? ਕਿੱਥੇ ਗਿਆ ਸੀ? ਕਾਦਾ ਤੈਨੂੰ ਅਸੀਂ ਲੱਭਣ ਡਏ ਆ। ਕਹਾਂ ਗਏ ਥੇ?
ਗਈ ਸੀ, ਬੰਦਾ ਲੱਭ ਗਿਆ ਸੀ।
ਮੈਨੂੰ ਬੰਦਾ ਲੱਭ ਗਿਆ ਸੀ। ਆਏ ਸੋਨਿਓ, ਓਏ ਇੱਧਰ ਇੱਧਰ, ਇਹਨੂੰ ਪੁੱਛੀ ਸੋਨਿਓ ਕਿੱਥੇ ਗਏ ਸੀ?
ਓਏ
ਸੋਨਿਓ, ਤੁਸੀਂ ਕਿੱਥੇ ਗਏ ਸੀ? ਅਸੀਂ ਕਦੋਂ ਦੇ ਲੱਭਦੇ ਪਏ ਆ ਤੁਹਾਨੂੰ।
ਓਏ ਬੰਦਾ ਲੱਭ
ਤੂੰ ਬੰਦਾ ਲੱਭ ਗਿਆ ਸੀ। ਹਾਏ, ਤੂੰ ਉੱਤੋਂ ਜਦੋਂ ਉਤਰਿਆ ਨਾ, ਤੂੰ ਉਦੋਂ ਦਾ ਤੂੰ ਗਾਇਬ ਆ। ਤੈਨੂੰ ਬਾਹਰ ਆਵਾਜ਼ ਮਾਰੀ ਕਿਸੇ ਨੇ? ਤੈਨੂੰ ਅਸੀਂ ਮੁੰਡਾ ਭੇਜਿਆ ਸੀ, ਉਹਨੂੰ ਕਹਿ ਦੀ ਜਾ ਕੇ ਸੁਨੀਲ ਕਹਿ ਦੇ। ਤੈਨੂੰ ਕਿਹਾ ਕਿਸੇ ਨੇ? हाँ, घर से फोन आया था। ए जी, कब आएंगे? आ जाएंगे, अभी आ जाएंगे। ਏਦਾਂ ਹੀ ਆ ਹੈ। ਸੋ ਅੱਜ ਦਾ ਜਿਹੜਾ ਸ਼ੂਟ ਆ ਕਾਫੀ ਜ਼ਿਆਦਾ ਘੈਂਟ ਸੀ, ਬਹੁਤ ਜ਼ਿਆਦਾ ਵਧੀਆ ਸੀ। ਪੂਰਾ ਨਜ਼ਾਰਾ, ਪੂਰਾ ਨਜ਼ਾਰਾ ਲਿਆ ਵੀ। ਸ਼ੂਟ ਬਹੁਤ ਸੋਹਣਾ ਹੋਇਆ, ਕਪਲ ਬਹੁਤ ਵਧੀਆ ਸੀ, ਇਸ ਕਰਕੇ ਸ਼ੂਟ ਬੜਾ ਜ਼ਬਰਦਸਤ ਹੋਇਆ। ਤੇ ਹੁਣ ਆਪਾਂ ਲੱਗੇ ਆ ਇੱਥੋਂ ਨਿਕਲਣ ਤੇ ਵੀਡੀਓ ਦਾ ਕਰਦੇ ਆ ਆਪਾਂ ਇੱਥੇ ਹੀ ਐਂਡ, ਤੇ ਮਿਲਦੇ ਆ ਤੁਹਾਨੂੰ ਕਿਸੇ ਨਵੇਂ ਦਿਨ ਨਵੀਂ ਵੀਡੀਓ 'ਚ। ਉਦੋਂ ਤੱਕ ਆਪਣਾ ਬਹੁਤ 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 ਖਿਆਲ ਰੱਖੋ। ਧੰਨਵਾਦ।